ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ, ਤਿੰਨ ਮੱਝਾਂ ਤਾਜ਼ਾ ਸੂਈਆਂ ਸਵਾਈਆਂ ਗਈਆਂ ਤੇ ਨਿਗਾਹ ਮਾਰ ਸਾ ਮੱਝਾਂ। ਸਭ ਤੋਂ ਪਹਿਲਾਂ ਜਿਵੇਂ ਆਹ ਪਹਿਲੇ ਨੰਬਰ ਤੇ ਮੱਝ ਤਾਜ਼ੀ ਸੂਈ ਹੈ, ਸਿੰਗ ਸੁੰਗ ਦੇ ਉੱਪਰ ਜੈਡ ਬਲੈਕ ਆ, ਸ਼ਾਹ ਕਾਲੀ ਮੱਝ, ਬਹੁਤ ਹੀ ਚੰਗੇ ਥਣ ਹਵਾਨੇ ਦੀ ਮਾਲਕਣ ਹੈਗੀ। ਤੇ ਦੋ ਨੰਬਰ ਤੇ ਇਹ ਝੋਟੀ ਆ ਗਈ, ਠੀਕ ਆ। ਤੇ ਤਿੰਨ ਨੰਬਰ ਤੇ ਪਿੱਛੇ ਮੱਝ ਫੇਰ ਖੜੀ ਹੈਗੀ, ਇਹ ਵੀ ਮੱਝ ਬਿਲਕੁਲ ਤਾਜ਼ੀ ਸੂਈ ਹੋਈ, ਇਹਦਾ ਜਿਹੜਾ ਕਟਰੂ ਹੈ ਮਗਰ ਕੱਟੀ ਇਹ ਖੜੀ ਹੈਗੀ। ਚੰਗੇ ਦੁੱਧ ਲਗਭਗ ਚੌਦਾਂ, ਪੰਦਰਾਂ, ਤੇਰਾਂ, ਬਾਰਾਂ, ਦਸ ਇਸ ਤਰ੍ਹਾਂ ਜਿਹੜੇ ਮੱਝਾਂ ਦੇ ਦੁੱਧ ਦੀ ਕਪੈਸਿਟੀ। ਬਾਕੀ ਬਾਈ ਨਾਲ ਗੱਲਬਾਤ ਕਰ ਲਾਂਗੇ ਵੀ ਕੀ ਕੀ ਡਿਟੇਲ ਨਾ। ਸੋ ਜਿਹੜਾ ਪਸ਼ੂ ਖਰੀਦੋਗੇ ਸੋ ਤਸੱਲੀ ਤੁਸੀਂ ਆਪ ਕਰ ਲਿਓ। ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਭਰਾ?
ਬਹੁਤ ਵਧੀਆ ਜੀ।
ਨਾਮ ਤੇ ਪਿੰਡ ਪਰ ਭੁੱਲ ਗਏ।
ਪਿੰਡ ਕੁੱਤੀਵਾਲ ਕਲਾਂ ਜੀ, ਨਾਂ ਜਗਤਾਰ ਸਿੰਘ ਜੀ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਗਿਆ। ਤੇ ਮੌੜ ਮੰਡੀ ਤੋਂ ਆਪਣਾ ਪਿੰਡ ਨੇੜੇ ਹੀ ਆ ਕਿੱਥੋਂ ਮੌੜ ਮੰਡੀ ਤੋਂ?
ਹਾਂ, ਮੌੜ ਮੰਡੀ, ਮੌੜ ਕੈਂਚੀਆਂ ਤੋਂ ਜੀ, ਮੌੜ ਮੰਡੀ ਤੋਂ ਅੱਠ ਕਿਲੋਮੀਟਰ ਹੈ ਜੀ।
ਕੁੱਤੀਵਾਲ ਕਲਾਂ, ਵੱਡਾ ਕੁੱਤੀ ਵਾਲਾ ਗਿਆ।
ਕੁੱਤੀਵਾਲ ਕਲਾਂ, ਹਾਂ, ਵੱਡੇ ਰੋਡ।
ਠੀਕ, ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਸਤਾਈ ਜੀ, ਪਚੱਤਰ ਚਾਰ ਸੌ ਅਠਵੰਜਾ ਜੀ।
ਠੀਕ ਆ, ਬਾਕੀ ਨੰਬਰ ਤੁਹਾਨੂੰ ਉੱਪਰ ਲਿਖ ਦੇਣਾ। ਪਹਿਲੇ ਨੰਬਰ ਤੇ ਮੱਝ ਆ ਗਈ ਨਾ, ਕਿਹੜਾ ਸੂਆ ਸੂਈ ਵੀ ਆ?
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ,
ਦੂਜਾ ਸੂਆ, ਫੇਸ ਤੋਂ ਪਤਾ ਲੱਗ ਵੀ ਓਰੀਜਨਲ ਸੂਆ ਹੋਊਗਾ, ਜ਼ਿਆਦਾ ਵੱਡੀ ਨਹੀਂ ਗੀ। ਮਗਰ ਬੱਚਾ ਕੀ ਹੈ ਬਈ ਇਹਦੇ?
ਬੱਚਾ ਕੱਟਾ ਜੀ ਮਗਰ।
ਬੱਚਾ ਕੱਟਾ। ਕਹਿ ਕੇ ਦਿਨ ਦੀ ਸੂਈ ਵੀ ਹੈਗੀ?
ਇਹ ਹੈਗੀ ਆ ਪੰਦਰਾਂ ਸੋਲਾਂ ਦਿਨਾਂ ਦੀ ਜੀ।
ਪੰਦਰਾਂ ਸੋਲਾਂ ਦਿਨ ਦੀ ਸੂਈ ਹੈ, ਦੂਜਾ ਸੂਆ ਸੂਈ ਵੀ ਆ। ਤੇ ਸੂਈ ਮਤਲਬ ਸੂਈ ਨੂੰ ਹੋ ਗਏ ਪੰਦਰਾਂ ਸੋਲਾਂ ਦਿਨ ਹਨਾ।
ਹਾਂਜੀ, ਦੁੱਧ ਦਸ ਕਿਲੋ ਜੀ,
ਦੁੱਧ ਇਸ ਟਾਈਮ ਕਿੰਨਾ ਚੋ ਕੇ ਦੇ ਦਾਂਗੇ ਆਪਾਂ ਦੋਨੇ ਟਾਈਮਾਂ ਦਾ? ਚਾਹੇ ਭਰਾ ਕੋਈ ਚਾਰ ਡੰਗ ਚੋਲੇ, ਕੋਈ ਟੈਨਸ਼ਨ ਨਹੀਂ।
ਕਿੰਨੇ ਡੰਗ ਮਰਜ਼ੀ ਚੋਲੇ ਜੀ, ਕੋਈ ਗੱਲ ਨਹੀਂ।
ਕਰੀਏ ਮਾੜੇ ਜਿਹੇ ਦੁੱਧ ਦਿਖਾ ਦਈਏ ਆਪਾਂ।
ਹਾਂਜੀ,
ਲੈ ਮੱਝ ਤੁਹਾਨੂੰ ਬਾਂਤਰ ਦਿਖਾ ਦਿੰਦੇ ਮਿੱਤਰੋ। ਤੇ ਚਾਰ ਕੁ ਵਜੇ ਅਸੀਂ ਵੀਡੀਓ ਬਣਾ ਰਹੇ ਹਾਂ। ਕਰੀ ਸਮਾਰ ਕਿੱਧਰ ਸੱਟੀ ਕਰਦੇ, ਇੱਥੇ ਰੋਕ ਲਓ, ਇੱਥੋਂ ਫਿਰ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ। ਥੋੜਾ ਦੇਖ ਡਰਦੀ ਆ ਥੋੜਾ ਜਿਹਾ ਨਾ, ਤਿਲਕਦਾ ਪਿਆ। ਲੈ ਤੋਰ ਕੇ ਦਿਖਾ ਫਿਰ ਨਾਲ ਦਿਖਾ ਦੇ ਆਪਾਂ, ਕੋਈ ਨਹੀਂ। ਦਸ ਕਿਲੋ ਦੁੱਧ ਦੋਨੇ ਟਾਈਮਾਂ ਦਾ ਤੁਸੀਂ ਚੋ ਕੇ ਭਰਾ ਮੇਰੇ ਦੇਖ ਕੇ ਲਿਜਾ ਸਕਦੇ ਹੋਗੇ। ਬਾਕੀ ਤਸੱਲੀ ਤੁਸੀਂ ਆਪ ਕਰਨੀ। ਪੰਦਰਾਂ ਸੋਲਾਂ ਦਿਨ ਦੀ ਸੂਈ ਹੈ, ਦੂਜਾ ਸੂਆ ਸੂਈ ਵੀ ਹੈਗੀ। ਇੱਥੋਂ ਦੇ ਨਾਲ ਆਪਾਂ ਤੋਰ ਕੇ ਦਿਖਾ ਦਿੰਦੇ ਹੈਗੇ। ਰੰਗ ਰੁੰਗ ਬਹੁਤ ਸੋਹਣਾ ਕੱਟੀ ਦਾ। ਤੇ ਬਾਕੀ ਇੱਥੋਂ ਤੁਸੀਂ ਪਿੱਠ ਬੜੀ ਬੰਦ ਚੈੱਕ ਕਰ ਸਕਦੇ ਹੋ। ਸੋਹਣੇ ਅੱਡਰ ਦੀ ਮਾਲਕ ਨਾ, ਵਧੀਆ ਚਾਰ ਥਾਣੇ, ਪੰਜ ਇੰਚ ਭੋਰਾ ਫੁੱਟ ਛਾਣੀ। ਠੀਕ ਆ ਵੀ, ਲੈ ਚੱਲ ਬਹੁਤ ਕਾਈ ਦੀ ਨਾਲ। ਕੱਦ ਕਾਠ ਦਰਮਿਆਨਾ ਆ ਗਿਆ ਮੱਝ ਦਾ ਤੇ ਮਧਰੀ ਗੋਡੀ ਚ ਆ ਗਈ, ਕੋਈ ਜ਼ਿਆਦਾ ਬਾਹਲੀ ਉੱਚੀ ਲੰਬੀ ਨਹੀਂ ਹੈਗੀ ਤੇ ਠੀਕ ਆ ਕੱਦ ਕਾਠ। ਇੱਥੇ ਦੇਖੋ ਅੱਡਰ ਦੀ ਕੁਆਲਿਟੀ ਆ, ਥਾਂ ਤੁਹਾਨੂੰ ਬਹੁਤ ਸੋਹਣੇ ਨੇਗੇ। ਥੋੜਾ ਮੈਥੋਂ ਡਰਦੀ ਹੈਗੀ, ਇੱਧਰੋਂ ਦਿਖਾ ਦੇਣਾ ਬੈਕ ਸਾਈਡ ਤੋਂ ਹੋ ਕੇ, ਇੱਥੇ ਚੈੱਕ ਕਰ ਲਓ।
ਉਹ ਖੜ ਜਾ।
ਤੁਰ ਗਈ। ਲੈ ਇੱਥੋਂ ਨਿਗਾਹ ਮਾਰ ਲਓ ਝੋਟੀ 'ਚ, ਇੱਥੋਂ ਤੁਹਾਨੂੰ ਮੈਂ ਥਾਂ ਦਿਖਾ ਦੇਣਾ ਨਾ। ਕਰੀ ਮਾੜੀ ਖਿੱਚ ਕੇ ਗਾਂ, ਇੱਥੋਂ ਦੇਖੋ ਜੀ, ਥਾਂ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਏ ਝੋਟੀ ਦੇ। ਬਾਕੀ ਚੰਗੇ ਢਾਂਚੇ ਦੀ ਆ ਗਈ, ਬਾਂਤਰ ਸੋਹਣੀ ਆ ਮੱਝ ਦੀ। ਤੇ ਬਾਈ ਫਿਰ ਇਹਦਾ ਮੁੱਲ ਲੈਣ ਦੇਣ ਜਾਂ ਕਿੰਨਾ ਕਰਨਾ ਆਪਾਂ?
ਇਹ ਬਾਈ ਲੱਖ ਰੁਪਏ ਦੀ ਦੇਵਾਂਗੇ, ਮੁੱਲ ਕੁਛ ਮਰਜ਼ੀ ਕਰੀਏ ਜੀ,
ਲੱਖ ਰੁਪਇਆ ਇਹ ਚੋਂ ਵਧੀਆ ਚਲ ਮਾਨਤਾਨ ਤਾਂ ਕਰ ਦੋਗੇ।
ਉਹ ਤਾਂ ਕਰਾਂਗੇ ਜੀ, ਕੋਈ ਗੱਲ ਨਹੀਂ।
ਹਾਂ, ਛੋਟ ਛੱਪਾ ਵਧੀਆ ਮਾਨਤਾਨ ਵੀ ਹੋਊ, ਮਾੜਾ ਘੱਟ ਉਹਦਾ ਰੇਟ ਹੋ ਜਾਊਗਾ।
ਹਾਂਜੀ ਹਾਂਜੀ
ਲੱਖ ਰੁਪਏ ਬਾਈ ਨੇ ਮੁੱਲ ਕੀਤਾ। ਝੋਟੀ ਚੰਗੀ ਆਈ, ਕੱਦ ਕਾਠ ਠੀਕ ਹੈ ਦਰਮਿਆਨਾ। ਤੇ ਦੋ ਨੰਬਰ ਤੇ ਆ ਗਿਆ ਮੱਝ ਨਾ।
ਹਾਂਜੀ।
ਤੇ ਇਹ ਕੀ ਗੱਲਬਾਤ ਆ ਗਈ?
ਇਹ ਤੀਜਾ ਸੂਆ ਸੂਈ ਵੀ ਹੈ ਜੀ, ਤੀਜਾ ਹੋਵੇ ਚੌਥਾ ਲਾ ਲੈ ਜੀ ਅਗਲਾ।
ਠੀਕ ਹੈ।
ਹਾਂਜੀ।
ਤੇ ਇਸ ਟਾਈਮ ਦੁੱਧ ਕਿੰਨਾ ਥੱਲੇ?
ਇਹ ਥੱਲੇ ਪੂਰਾ ਬਾਰਾਂ ਲੀਟਰ ਹੈ ਜੀ।
ਬਾਰਾਂ ਕਿਲੋ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹਾਂਜੀ। ਸੂਈ ਨੂੰ ਇਹਨੂੰ ਹੋ ਗਏ ਬਾਰਾਂ ਦਿਨ ਜੀ।
ਬਾਰਾਂ ਤੇਰਾਂ ਦਿਨ। ਬੱਚਾ ਹੈ ਨਹੀਂਗਾ,
ਹਾਂਜੀ। ਬੱਚਾ ਮਰ ਗਿਆ ਜੀ, ਆਪਣੇ ਕੋਲ ਹੀ ਮਰਿਆ ਜੀ।
ਬੱਚਾ ਮਰ ਗਿਆ। ਤੇ ਜੇ ਹੁਣ ਚੋਣੀ ਹੋਵੇ ਟੀਕਾ ਲਾਉਣਾ ਪੈਂਦਾ?
ਕਿਉਂ ਨਹੀਂ, ਨਾ ਨਾ ਨਾ, ਟੀਕੇ ਦੀ ਕੋਈ ਲੋੜ ਨਹੀਂ, ਆਈਂ ਬਹਿ ਜਾਓ ਜੀ ਥਾਪੀ ਮਾਰ ਕੇ।
ਹਾਂ, ਨਾ ਕੋਈ ਝਾਟ ਪਾਉਣ ਦੀ ਲੋੜ ਹੈ।
ਹਾਂ, ਬਲਾ ਬੂਸ਼ੀ ਤੇ ਚੋਲੋ, ਕਿਵੇਂ ਮਰਜ਼ੀ ਚੋਲੋ ਜੀ।
ਠੀਕ ਹੈ।
ਹਾਂ, ਕੋਈ ਚਾਟ ਦੀ ਲੋੜ ਨਹੀਂ, ਕਦੋਂ ਮਰਜ਼ੀ ਚਲੋ।
ਤੇ ਤੋਰੀ ਫਿਰ ਆਪਾਂ ਨੂੰ ਬਾਰਾਂ ਕਿਲੋ ਦੁੱਧ ਤੁਹਾਨੂੰ ਨੈਟ ਤੋਲ ਕੇ ਮਿਲ ਜੂਗਾ, ਇੱਥੋਂ ਤੁਹਾਨੂੰ ਦੇਖ ਸਕਦੇ ਹੋ, ਠੀਕ ਆ।
ਹਾਂਜੀ।
ਤੇ ਬਾਕੀ ਮੱਝ ਦਾ ਕੱਦ ਕਾਠ, ਬੇਲ, ਲੰਬਾਈ ਉਚਾਈ ਬਹੁਤ ਜ਼ਿਆਦਾ ਆ ਗਈ, ਠੀਕ ਆ। ਪਹਿਲਾਂ ਵਾਲੀ ਮੱਝ ਨੂੰ ਜ਼ਿਆਦਾ ਉੱਚੀ ਹੈਗੀ ਤੇ ਤੁਸੀਂ ਜੱਜਮੈਂਟ ਕਰ ਵੀ ਸਕਦੇ ਹੋਗੇ। ਬਾਕੀ ਪਹਿਲੀ ਝੋਟੀ ਤੁਹਾਨੂੰ ਫੇਰ ਨਿਗਾਹ ਮਰਾ ਦੇਣਾ ਹੈਗਾ। ਇੱਥੋਂ ਥਣਾਂ ਦੀ ਬਣਤਰ ਚੈੱਕ ਕਰ ਲਓ ਨਾ, ਥਣ ਤੁਹਾਨੂੰ ਝੋਟੀ ਸੋਹਣੇ ਨੇਗੇ। ਲੈ ਦੇਖੋ, ਐ ਮੁੱਠੀ ਵਾਲੇ ਥਣ ਹੈਗੇ।
ਅਗਲੇ ਦੇ ਘਰੇ ਜਾ ਕੇ ਵੀ ਆਪਣੀ ਗਾਰੰਟੀ ਰਹੂ, ਹੋਰ ਦੱਸ।
ਠੀਕ ਹੈ, ਪੂਰੀ ਠੰਡੀ ਸੀ ਲਾਏ।
ਹਾਂ, ਕਦੋਂ ਮਰਜ਼ੀ ਚੋਲੇ, ਚੋ ਕੇ ਭਲਾ ਦਸ ਮਿੰਟਾਂ ਬਾਅਦ ਫਿਰ ਬਹਿ ਜਾ, ਕੋਈ ਚਾਟ ਦੀ ਲੋੜ ਨਹੀਂ, ਕੋਈ ਕੱਖਾਂ ਦੀ ਲੋੜ ਨਹੀਂ, ਆਈਂ ਬਹਿ ਜਾ ਭਲਾ ਦੀ।
ਹੂੰ, ਠੀਕ ਹੈ। ਲਿਆ ਬੱਚਾ ਮਿੱਤਰੋ ਹੈ ਨਹੀਂ, ਬਾਰਾਂ ਕਿਲੋ ਦੁੱਧ ਦਾ ਤੋਲ ਕੇ ਤੁਹਾਨੂੰ ਮਿਲ ਜੂਗਾ, ਚਾਹੇ ਦੋ ਡੰਗ ਤਿੰਨ ਡੰਗ ਚੋਲਿਓ। ਤੇ ਦਸ ਬਾਰਾਂ ਦਿਨ ਦੀ ਸੂਈ ਵੀ ਹੈਗੀ। ਕੱਦ ਕਾਠ, ਪਿੱਠ ਪੁੜੇ ਬੰਦ ਚੰਗੀ ਝੋਟੀ ਦੀ। ਇੱਥੋਂ ਬੈਕ ਸਾਈਡ ਤੁਸੀਂ ਦੇਖ ਸਕਦੇ ਨਾ, ਸੋਹਣੇ ਹਵਾਨੇ ਦੀ ਮਾਲਕਣ ਗਈ। ਤੇ ਤੀਜਾ ਚੌਥਾ ਜਾਂ ਤੀਜਾ ਸੂਆ ਬਾਈ ਕਹਿੰਦਾ ਹੋਊ, ਉਹ ਬਾਈ ਦੀ ਖਰੀਦੀ ਵੀ ਹੈਗੀ। ਜੇ ਘਰ ਦੀ ਹੋਵੇ ਤਾਂ ਪਤਾ ਲੱਗ ਜਾਂਦਾ ਵੀ ਸੂਆ ਕਿਹੜਾ ਹੈਗਾ ਨਾ।
ਹਾਂਜੀ।
ਇਧਰੋਂ ਬਹਿਣੀ ਸਾਈਡ ਤੋਂ ਥਣ ਦੇਖ ਸਕਦੇ ਨਾ। ਆ ਜਿਵੇਂ ਕਵੈਣੀ ਸਾਈਡ ਤੇ ਥੋੜਾ ਥਣ ਜਿਹੜਾ ਮੂਹਰਲਾ ਥਣ ਆ ਕਵੈਣੀ ਸਾਈਡ ਦਾ ਥੋੜਾ ਲੰਬਾ ਦਿਖਾਉਂਦੀ ਹੈ।
ਇਹ ਹਾਂ, ਇਹ ਚ ਬਾਈ ਧਾਰ ਦਾ ਵੀ ਫਰਕ ਨਹੀਂ ਯਾਰ।
ਇਹ ਦੁੱਧ ਚਾਰੇ ਥਣਾਂ 'ਚ ਇੱਕੋ ਜਿਹਾ ਮਿਲੂਗਾ।
ਹਾਂ, ਇੱਕੋ ਜਿਹਾ, ਗਾੜੀ 'ਚ ਵੀ ਮੂਹਰੇ ਵੀ ਓਨਾ ਹੀ ਆ ਤੇ ਬੈਕ ਸਾਈਡ ਵੀ ਓਨਾ ਹੀ ਆ।
ਠੀਕ ਹੈ, ਥੋੜਾ ਹੂੰ
ਗਾੜੀ 'ਚ ਵੀ ਓਨਾ ਹੀ ਨਿਕਲੂ, ਪਛਾੜੀ 'ਚ ਵੀ ਓਨਾ ਹੀ ਨਿਕਲੂ।
ਅੱਛਾ ਜੀ, ਦੇਖ ਸਕਦੇ ਹੋ ਥੋੜਾ ਥਣ ਲੰਬਾ ਦਿਖਾਉਂਦੀ ਹੈਗੀ। ਤੇ ਦੁੱਧ ਬਾਈ ਕਹਿੰਦਾ ਬਿਲਕੁਲ ਇੱਕੋ ਜਿਹਾ ਤੁਹਾਨੂੰ ਮਿਲੂਗਾ ਨਾ, ਘੱਟ ਵੱਧ ਨਹੀਂ ਮਿਲਦਾ।
ਹਾਂ, ਦੁੱਧ ਦਾ ਕੋਈ ਧਾਰ ਦਾ ਵੀ ਫਰਕ ਨਹੀਂ।
ਹੂੰ, ਦੁੱਧ ਹੋਰ ਵਧਣ ਦੀ ਉਮੀਦ ਹੈ ਕਿ ਬਸ ਇੰਨਾ ਕੀ ਹੈ?
ਹਾਂ, ਨਾ ਵਧੂ ਬਾਈ, ਮੈਲਾ ਮਾਰ ਗਈ, ਦੋ ਕਿਲੋ ਹੋਰ ਵਾਜੂ।
ਤੇਰਾਂ ਚੌਦਾਂ ਕਿਲੋ ਦੁੱਧ ਦੇ ਦੂਗੀ ਆਰਾਮ ਨਾਲ।
ਹਾਂ, ਚੌਦਾਂ ਕਿਲੋ ਮੌਜ ਨਾ ਦੇਊ ਜੀ।
ਕੋਈ ਦਸ ਕਿਲੋ ਦੀ, ਬਾਰਾਂ ਦੀ ਸੂ, ਹੁਣ ਬਾਰਾਂ ਕਿਲੋ ਹੈ ਨਾ।
ਹਾਂ ਹਾਂ, ਵੈਸੇ ਤਾਂ ਭਲਾ ਹੀ ਜਾ ਯਾਰ, ਇੰਨੀ ਠੰਡੀ ਆ, ਲੈ ਧਾਰ ਲੈ ਲਈ ਬਸ, ਕੋਈ ਦਿੱਕਤ ਨਹੀਂ ਇਹਨੂੰ।
ਹੂੰ, ਇਹ ਤਾਂ ਗਾਂ ਵਾਲਾ ਕੰਮ ਆ ਨਾ।
ਹਾਂ ਹਾਂ, ਕਦੋਂ ਮਰਜ਼ੀ ਚੋ ਕੇ ਭਲਾ, ਜਦੋਂ ਜੀ ਕਰਿਆ ਅਗਲੇ ਦਾ ਉਹਦੀ ਵਜ੍ਹਾ ਲੈ, ਕੋਈ ਦਿੱਕਤ ਨਹੀਂ।
ਲੈ ਬਾਈ ਨੇ ਕੋਈ ਕੱਟਰੂ ਨਹੀਂ ਛੱਡਿਆ ਹੈ ਹੀ ਨਹੀਂ, ਕੱਟੂ ਤਾਂ ਛੱਡੂ ਵੀ ਕੀ ਹੈ ਨਾ। ਤੇ ਐਂ ਬਾਈ ਬਹਿ ਗਿਆ ਤੇ ਐਂ ਮੈਂ ਕਹਿੰਦਾ ਮੱਝ ਮਰਜੀ ਚੋਲੋ ਨਾ। ਚਾਰ ਕੋਈ ਵੀਡੀਓ ਬਣਾ ਰਹੇ ਹਾਂਗੇ, ਲਗਭਗ ਦੋ ਘੰਟਿਆਂ ਚ ਚਵਾਈ ਦਾ ਸਮਾਂ ਹੋਊਗਾ।
ਬਸ ਕਦੋਂ ਮਰਜ਼ੀ, ਜਦੋਂ ਚੋਈ ਹੋਵੇ ਦੁਬਾਰੇ ਫਿਰ ਭਲਾ ਆਈ ਬਹਿ ਜਾ, ਕਦੋਂ ਜੀ ਕਰਿਆ ਬੰਦੇ ਦਾ, ਕੋਈ ਦਿੱਕਤ ਨਹੀਂ।
ਕਿਆ ਬਾਤਾਂ, ਇਹ ਤਾਂ ਠੰਡੀ ਸੀ ਲੈ ਪੂਰੀ ਫਿਰ ਤਾਂ।
ਹੂੰ ਹਾਂ, ਕਿੱਥੇ ਮਰਜ਼ੀ ਆ ਕੋਈ ਆਈ।
ਹੂੰ, ਲੈ ਇੱਥੋਂ ਰੰਗ ਬ੍ਰਾਂਡ ਚੈੱਕ ਕਰ ਲਓ। ਤੇ ਅੱਗੇ ਆ ਗਈ ਤਿੰਨ ਨੰਬਰ ਝੋਟੀ ਨਾ ਆਪਣੇ ਕੋਲੇ।
ਹਾਂਜੀ।
ਇਹ ਕਿਹੜਾ ਸੂਆ ਗਈ?
ਇਹ ਤੀਜਾ ਸੂਆ ਜੀ।
ਇਹ ਵੀ ਤੀਜਾ ਸੂਆ ਹੈ।
ਹਾਂ, ਇਹਦਾ ਬੱਚਾ ਆਹ ਕੱਟੀ ਹੈ ਜੀ।
ਤੇ ਇਹਦਾ ਬੱਚਾ ਮਗਰ ਕੱਟੀ ਹੈਗੀ ਨਾ, ਰੋਸ਼ੀ ਜੀ ਕੱਟੀ ਹੈਗੀ ਨਾ।
ਹਾਂ ਹਾਂਜੀ ਹਾਂਜੀ, ਮੱਝ ਵੀ ਰੋਸ਼ੀ ਜੀ ਹੈ ਜੀ।
ਹੂੰ, ਮੱਝ ਥੋੜੀ ਰੋਸ਼ੀ ਹੈਗੀ। ਤੇ ਇੱਥੋਂ ਦੀ ਥਣ ਚੈੱਕ ਕਰ ਲਓ ਪਹਿਲਾਂ ਨਾ, ਕੱਦ ਘੱਟ ਬਹੁਤ ਨਾ ਬਾਈ ਮੱਝ ਦਾ ਨਾ।
ਹਾਂਜੀ ਹਾਂਜੀ।
ਲਿਆ ਗਿਆ ਬਾਹਰ ਕੱਢ ਕੇ ਨਰਾਲੀ ਦਿਖਾਈਏ ਫਿਰ ਆਪਾਂ।
ਇਹਨੂੰ ਸੱਤ ਦਿਨ ਹੋਇਆ ਜੀ ਸੂਈ ਨੂੰ ਹਜੇ।
ਹਫ਼ਤਾ ਕੁ ਸੂਈ, ਦੁੱਧ ਕਿੰਨਾ ਇਸ ਟਾਈਮ?
ਇਹਦੇ ਥੱਲੇ ਦਸੋਂ ਬਾਹਰ ਬਾਹਰ ਹੀ ਹੈ ਜੀ।
ਦਸ ਤੋਂ ਬਾਹਰ ਬੌਲੀ ਹੈ ਫਿਰ ਤਾਂ ਨਾ।
ਹਾਂਜੀ ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਪਊ ਲਗਭਗ ਜੇ ਫਿਰ?
ਇਹ ਦੇ ਦੂਗੀ ਚੌਦਾਂ ਮੰਨ ਕੇ ਚੱਲੋ ਜੀ, ਊਂ ਦੁੱਧ ਤਾਂ ਚੌਦਾਂ ਤੋਂ ਬਾਹਰ ਬਾਹਰ ਹੀ ਦੇ ਦੂ, ਪੰਦਰਾਂ ਕਿਲੋ ਦੀ ਤਾਂ ਹਾਂ ਦੇਣਾ ਚਾਹੀਦਾ ਜੀ।
ਚੌਦਾਂ ਪੰਦਰਾਂ ਦੇ ਦਊਗੀ ਜਿਵੇਂ ਹੁਣ ਦਸ ਤੋਂ ਬਾਹਰ ਹਫ਼ਤੇ ਇਸ ਲਈ। ਲੈ ਕੱਦ ਕਾਠ ਦੇਖੋ ਮੱਝ ਦਾ ਤੁਸੀਂ ਮਿੱਤਰੋ, ਬੇਲ ਬੂਲ ਪੂਰੀ ਜਾਨ ਚ ਮੱਝ ਹੈਗੀ, ਕੋਈ ਲਿੱਸੀ ਲਾਮੀ ਨਹੀਂ, ਛੋਟੀ ਮੱਝ ਹੈਗੀ, ਵੱਡੇ ਕੱਦ ਕਾਠ ਵਾਲੀ ਮੱਝ ਹੈਗੀ ਨਾ।
ਹਾਂਜੀ ਹਾਂਜੀ।
ਲਿਆ ਬਾਈ ਮੋੜ ਕੇ, ਇੱਥੋਂ ਮੋੜ ਕੇ ਦੁਬਾਰਾ ਕਰੀ ਫੇਰ ਉਧਰ ਲਈ, ਇੱਥੋਂ ਮੋੜਦਾ ਕਰੀ ਮਾੜਾ ਮੋੜ ਲਈ। ਲੈ ਇੱਥੋਂ ਚੈੱਕ ਕਰ ਲਓ, ਤੇ ਇੱਥੋਂ ਅਡਰ ਦੇਖੋ। ਹੂੰ, ਘੈਂਟ ਆ ਗੱਲਬਾਤ ਨਾ। ਠੀਕ ਆ ਬਾਈ, ਲੈ ਚੱਲ ਟਿਕਾਈ ਜਾਣਾ ਥੋੜਾ ਬੱਚੇ ਦਾ ਕਰਦੀ ਨਾ ਵੱਧ ਨਾ। ਰੁਕ ਵੀ ਰੋਕ ਲੈ ਬੱਚੇ ਕੋਲ ਰੁਕ, ਕੋਈ ਜੇ ਰੁਕਦੀ ਆ। ਹੂੰ, ਇੱਥੋਂ ਦੀ ਪਿੱਠ ਥੋੜੀ ਬੰਦ, ਚਲੋ ਕਾਫੀ ਚੌੜੀ ਹੈਗੀ। ਤੇ ਇੱਥੋਂ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਲਓ, ਥੋੜਾ ਭਲਾਣੇ ਨਾ ਮਾੜਾ ਮੋਟਾ ਨਾ।
ਹਾਂਜੀ ਹਾਂਜੀ, ਕੱਦ ਵੀ ਫੁੱਲ ਆ ਬਾਈ, ਇਹੋ ਜੀ ਕੋਈ ਗੱਲ ਨਹੀਂ।
ਹੂੰ, ਕੱਦ ਵੀ ਫੁੱਲ ਆ, ਬੇਲ ਵੀ ਪੂਰੀ ਹੈ।
ਹਾਂ,
ਇੱਥੇ ਬੰਦ ਬਾਈ, ਇੱਥੋਂ ਚੈੱਕ ਕਰ ਲਓ। ਅਡਰ ਦੀ ਕੁਆਲਿਟੀ ਪਿੱਛੇ ਨੂੰ ਵਧੀਆ ਹੈਗੀ ਤੇ ਮੂਹਰ ਨੂੰ ਤੱਕ ਪੂਰੀ ਹੈਗੀ ਤੇ ਸਿੰਗਾਂ ਸੋਹਣੀ, ਝੋਟੀ ਸੋਹਣੀ ਹੈਗੀ। ਤੇ ਇਹਦਾ ਮੁੱਲ ਫਿਰ ਆਪਾਂ ਕਿੰਨਾ ਕਰਨਾ ਹੈ?
ਇਹਦਾ ਇੱਕ ਪੱਚੀ ਜੀ।
ਇੱਕ ਪੱਚੀ, ਇਹ ਚੋਂ ਵਾਧਾ ਘਾਟਾ ਹੋ ਜੂ ਆਪਣਾ।
ਹਾਂਜੀ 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 ਹਾਂਜੀ
ਠੀਕ ਹੈ। ਤੇ ਉਧਰ ਆਏ ਤਾਂ ਮਾੜੀ ਇਧਰ ਐ ਸਾਈਡ ਬੈਕ ਸਾਈਡ ਤੋਂ ਕਰ ਦੋ, ਅਡਰ ਸਮਾ ਕੇ ਦਿਖਾ ਦਈਏ ਆਪਾਂ ਥੋੜਾ ਜਿਹਾ। ਤੁਹਾਨੂੰ ਪਤਾ ਜਿਹੜੇ ਪਸ਼ੂ ਘਰਾਂ ਜਾਣ ਵਾਲੇ ਡਰ ਜਾਂਦੇ ਬਾਹਰਲੇ ਬੰਦੇ ਤੋਂ। ਇੱਥੋਂ ਦੇਖੋ ਜੀ ਅਡਰ, ਸੋਹਣੇ ਅਡਰ ਦੀ ਮਾਲਕਣ ਹੈਗੀ। ਇੱਥੋਂ ਤੁਹਾਨੂੰ ਮੈਂ ਬਹਿਣੀ ਸਾਈਡ ਤੋਂ ਥਾਂ ਦਿਖਾ ਦੇਣਾਗਾ। ਚਾਰ ਹੀ ਥਾਣਾ, ਪੰਜ ਛੇ ਭੋਰਾ ਫੋੜ ਛਾਣਗੀ। ਹਾਲਾਂਕਿ ਦੋ ਘੰਟੇ ਚਵਾਈ ਨੂੰ ਬਾਕੀ ਪੈ ਗਏ, ਉਹ ਜੱਜਮੈਂਟ ਜੀ ਕਰ ਲਿਓ। ਜਿਹੜੀ ਦੋ ਨੰਬਰ ਮੱਝ ਆਪਣੇ ਕੋਲ ਆਹ ਬਾਰਾਂ ਕਿਲੋ ਵਾਲੀ ਹੈਗੀ, ਇਹ ਕਿੰਨੇ ਚ ਵੇਚਣੀ ਆ?
ਹਾਂਜੀ, ਇੱਕ ਦਸ ਦੀ ਜੀ।
ਇਹ ਇੱਕ ਦਸ ਆ ਇਹਦਾ ਮੁੱਲ, ਉਹਦਾ ਇੱਕ ਪੱਚੀ ਆ, ਇਹਦਾ ਇੱਕ ਦਸ ਆ ਤੇ ਇਹਦਾ ਮਿੱਤਰੋ ਲੱਖ ਹੈ, ਲੱਖ ਚੋਂ ਵਾਧਾ ਘਾਟਾ ਹੋ ਜਾਊਗਾ।
ਹਾਂਜੀ, ਹਾਂ, ਮਾਨਤਾਨ ਤਿੰਨਾਂ ਚ ਕਰਾਂਗੇ ਜੀ, ਕੋਈ ਗੱਲ ਨਹੀਂ।
ਮੜੀ ਐ ਨੂੰ ਕਰੀ ਬੈਕ ਸਾਈਡ ਥਾਂ ਦਿਖਾ ਦੀ ਪਹਿਲੇ ਨੰਬਰ ਤੇ ਆਪਾਂ। ਝੋਟੀ ਸ਼ਕੀਨਾ ਮੇ ਤਾਂ ਦੂਜਾ ਸੂਆ, ਜਵਾਨੀ ਜੀ ਕੱਟੀ ਹੈਗੀ ਤੇ ਮਗਰ ਕੱਟਾ ਹੈਗਾ। ਬਾਕੀ ਜੈਡ ਬਲੈਕ ਸ਼ਾਹ ਕਲੇਗੀ, ਪਤਲੇ ਪਿੰਡੇ ਚ ਹੈਗੀ। ਹੂੰ, ਘਰ ਦੇ ਮਾੜਾ ਹੋਰ ਰੱਖ ਦੇ। ਹੂੰ, ਥੋੜਾ ਡਰਦੀ ਆ ਇਧਰ ਮੈਥੋਂ ਨਾ।
ਪਿੱਛੇ ਹਟ। ਇਹ ਤੇਰੇ ਕੰਨੀ ਝੱਕੀ ਜਾਊ ਬਸ ਉਹਨਾਂ ਚ।
ਹੂੰ, ਮੇਰੇ ਕਨ ਝਾਕਦੀ ਰਹਿੰਦੀ ਆ। ਹੂੰ, ਲਓ ਇੱਥੇ ਰੋਕ ਲਈ, ਚੱਲ ਕੋਈ ਨਹੀਂ, ਇੱਥੋਂ ਚੈੱਕ ਕਰ ਲਓ ਜੀ। ਥਣਾ ਥਣਾ ਬੰਤਰ ਇਹ ਇੱਥੋਂ ਮਾਰੋ ਨਿਗਾਹ, ਸੋਹਣੇ ਥਾਂ ਨੇ ਕੱਟੀ ਦੇ। ਠੀਕ ਆ ਜੀ, ਲੈ ਦੇਖੋ ਜੀ, ਚਾਰ ਥਾਂ ਸੋਹਣੇ ਨੇਗੇ। ਪਹਾ ਕੇ ਬਈ ਇਧਰ ਕੋਈ ਚੱਕਰ ਨਹੀਂ। ਇੱਕ ਲੱਖ ਬਾਈ ਨੇ ਮੁੱਲ ਕਰਿਆ, ਇਹ ਤੁਹਾਡਾ ਮਾਨ ਤਾਂ ਜ਼ਰੂਰ ਹੋ ਜਾਊਗਾ। ਪਿੰਡ ਬਾਈ ਦਾ ਕੁੱਤੀਵਾਲ ਕਲਾਂ, ਤਹਿਸੀਲ ਨੂੰ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ ਪੈ ਗਿਆ। ਸੋ ਤਿੰਨਾਂ ਮੱਝਾਂ ਚੋਂ ਜਿਹੜੀ ਤੁਹਾਨੂੰ ਮੱਝ ਪਸੰਦ ਆਊਗੀ, ਤੁਸੀਂ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।